ਜੈਨ ਕਲੋਨੀ ਗੜ੍ਹਦੀਵਾਲਾ ਵਿਖੇ ਮੈਡਮ ਰਣਜੀਤ ਕੌਰ ਬੀਨਾ ਦੀ ਅਗਵਾਈ ਵਿੱਚ ਮਹਿਲਾਵਾਂ ਦੇ ਸਹਿਯੋਗ ਨਾਲ ਤੀਜ ਦਾ ਤਿਉਹਾਰ ਬੜੇ ਉਤਸ਼ਾਹ ਨਾਲ ਮਨਾਇਆ ਗਿਆ, ਜਿਸ ਵਿੱਚ ਗੜ੍ਹਦੀਵਾਲਾ ਸ਼ਹਿਰ ਦੀਆਂ ਔਰਤਾਂ ਤੇ ਨਵ ਵਿਆਹੀਆਂ ਕੁੜੀਆਂ ਨੇ ਉਤਸ਼ਾਹ ਨਾਲ ਭਾਗ ਲਿਆ। ਇਸ ਮੌਕੇ ਹਲਕਾ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਵੱਲੋਂ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਗਈ। ਉਹਨਾਂ ਮਹਿਲਾਵਾਂ ਨੂੰ ਤੀਆਂ ਦਾ ਤਿਉਹਾਰ ਮਨਾਉਣ ਦੀ ਮੁਬਾਰਕਬਾਦ ਦਿੱਤੀ। ਇਸ ਦੌਰਾਨ ਔਰਤਾਂ ਅਤੇ ਨਵ ਵਿਆਹੀਆਂ ਕੁੜੀਆਂ ਨੇ ਲੋਕ ਗੀਤ, ਬੋਲੀਆਂ, ਨਾਚ, ਗਿੱਧਾ, ਭੰਗੜਾ ਅਤੇ ਪੁਰਾਤਨ ਸੱਭਿਆਚਾਰ ਨੂੰ ਦਰਸਾਉਂਦੀਆਂ ਝਾਕੀਆਂ ਪੇਸ਼ ਕੀਤੀਆਂ। ਇਸ ਮੌਕੇ ਫੁਲਕਾਰੀ, ਚਰਖੇ, ਛੱਜ, ਚਾਟੀਆਂ, ਮਧਾਣੀਆਂ ਆਦਿ ਨਾਲ ਪੁਰਾਣੇ ਪੰਜਾਬ ਦੀਆਂ ਝਲਕੀਆਂ ਪੇਸ਼ ਕਰਦਿਆਂ ਦੁਲਹਨਾਂ ਵਾਂਗ ਸਜੀਆਂ ਔਰਤਾਂ ਨੇ ਆਪਣੇ ਸੱਭਿਆਚਾਰ ਵਿਰਸੇ ਨਾਲ ਜੁੜਨ ਦਾ ਸੰਦੇਸ਼ ਦਿੱਤਾ। ਇਸ ਮੌਕੇ ਮੈਡਮ ਰਣਜੀਤ ਕੌਰ ਬੀਨਾ ਨੇ ਦੱਸਿਆ, 11ਵਾਂ ਤੀਆਂ ਦਾ ਤਿਉਹਾਰ ਮਨਾਇਆ, ਜੋ ਕਿ ਸੱਭਿਆਚਾਰ ਨਾਲ ਜੁੜੇ ਰਹਿਣ ਦੀ ਪ੍ਰੇਰਨਾ ਦਿੰਦਾ ਹੈ। ਉਹਨਾਂ ਦੱਸਿਆ ਕਿ ਧੀਆਂ ਵਿਆਹ ਤੋਂ ਬਾਅਦ ਸਹੁਰੇ ਘਰ ਚਲ ਜਾਂਦੀਆਂ ਤੇ ਆਪਣੇ ਪੇਕੇ ਘਰ ਆਉਣ, ਮਾਂ-ਬਾਪ ਨੂੰ ਮਿਲਣ ਅਤੇ ਸਖੀਆਂ ਸਹੇਲੀਆਂ ਨੂੰ ਮਿਲਣ ਦਾ ਇਹ ਇੱਕ ਬਹਾਨਾ ਵੀ ਹੁੰਦਾ ਹੈ। ਇਹ ਇੱਕ ਅਜਿਹਾ ਮੌਕਾ ਹੁੰਦਾ ਹੈ ਜਦੋਂ ਪਰੰਪਰਾਗਤ ਤੀਆਂ ਦੇ ਤਿਉਹਾਰ ਤੇ ਉਹ ਆਪਣੀ ਜ਼ਿੰਦਗੀ ਦੇ ਸਾਰੇ ਰੁਝੇਵੇਂ ਛੱਡ ਕੇ ਖੁੱਲ੍ਹ ਕੇ ਖੁਸ਼ੀਆਂ ਦੇ ਪਲ ਮਾਣਦੀਆਂ ਹਨ। ਇਸ ਮੌਕੇ ਮੌਜੂਦ ਵੱਖ-ਵੱਖ ਔਰਤਾਂ ਨੇ ਵਿਚਾਰ ਪ੍ਰਗਟ ਕਰਦਿਆਂ ਕਿਹਾ ਕਿ ਅੱਜ ਦੀ ਨੌਜਵਾਨ ਪੀੜ੍ਹੀ ਆਪਣੇ ਸੱਭਿਆਚਾਰ ਤੋਂ ਦੂਰ ਜਾ ਰਹੀ ਹੈ ਤੇ ਸਾਡੇ ਕੀਮਤੀ ਸੱਭਿਆਚਾਰ ਨੂੰ ਜਿੰਦਾ ਰੱਖਣ ਲਈ ਤੀਜ ਵਰਗੇ ਤਿਉਹਾਰ ਮਨਾਉਣਾ ਸਮੇਂ ਦੀ ਲੋੜ ਹੈ। ਉਹਨਾਂ ਨੇ ਨਵੀਂ ਪੀੜ੍ਹੀ ਦੀਆਂ ਕੁੜੀਆਂ ਨੂੰ ਅਜਿਹੇ ਪ੍ਰੋਗਰਾਮਾਂ ਵਿੱਚ ਉਤਸ਼ਾਹ ਨਾਲ ਹਿੱਸਾ ਲੈਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਦਿਸ਼ਾਂਤ ਬਹਿਲ, ਸ਼ੈਂਕੀ ਕਲਿਆਣ, ਕੁਲਦੀਪ ਸਿੰਘ, ਲਾਡੀ ਬੁੱਟਰ, ਵਰਿੰਦਰ ਗੋਇਲ ਗੁਪਤਾ, ਕਰਨੈਲ ਸਿੰਘ, ਕੈਪਟਨ ਗੁਰਮੇਲ ਸਿੰਘ, ਹਰਮਿੰਦਰ ਸਿੰਘ, ਐਮਸੀ ਹਰਿਕ੍ਰਿਸ਼ਨ ਸੈਣੀ ਟਾਂਡਾ, ਸੁਖਵਿੰਦਰ ਜੀਤ ਸਿੰਘ ਜਲਾਲਪੁਰ ਵੱਲੋਂ ਵੀ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਵਾਈ ਗਈ। ਇਸ ਮੌਕੇ ਹਲਕਾ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਸਮੇਤ ਪਹੁੰਚੀਆਂ ਪ੍ਰਮੁੱਖ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਰਣਜੀਤ ਕੌਰ ਬੀਨਾ, ਸੁਮਨ, ਨਿਰਮਲ ਕੌਰ, ਦਰਸ਼ਨਾ, ਸੁਰਜੀਤ ਕੌਰ, ਮੰਜੂ ਮਨਹਾਸ, ਰਿਚਾ ਗੁਪਤਾ, ਸਰਬਜੀਤ ਕੌਰ, ਪੂਨਮ ਪਵਨ, ਰਿਤੂ ਕੁਸਮਪੁਰੀ, ਸੋਨੀਆ ਪੰਨੂ, ਸੰਜੋਗਿਤਾ ਰਜਨੀ, ਸ਼ੋਭਾ ਸੇਠ, ਵਿਜੇ ਠਾਕੁਰ, ਨੀਲਮ ਸ਼ਿਵਾਨੀ, ਰਿਤੂ ਬਾਗੀ, ਰਣਜੀਤ ਕੌਰ ਸ਼ਿਵਾਨੀ, ਕੁਲਵਿੰਦਰ, ਸੁਖਵਿੰਦਰ ਕੌਰ ਆਦਿ ਹਾਜ਼ਰ ਸਨ।
ਅੱਜ ਅਸੀਂ ਗੜ੍ਹਦੀਵਾਲਾ ਦੇ ਵਿੱਚ ਜੋ ਜੈਨ ਕਲੋਨੀ ਹੈ, ਉੱਥੇ ਖੜੇ ਹਾਂ ਔਰ ਅੱਜ ਇੱਥੇ ਵਿਸ਼ੇਸ਼ ਤੌਰ ਤੇ ਤੁਹਾਨੂੰ ਦੱਸੀਏ ਕਿ ਤੀਆਂ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ ਹੈ ਔਰ ਲੋਕਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਇਸ ਤਿਉਹਾਰ ਨੂੰ ਮਨਾਇਆ ਜਾ ਰਿਹਾ। ਸੋ ਅੱਜ ਇੱਥੇ ਆਪਣੇ ਮੈਡਮ ਬੀਨੂ ਜੀ ਵੀ ਸਾਡੇ ਨਾਲ ਖੜੇ ਨੇ, ਗੱਲ ਕਰਾਂਗੇ ਉਹਨਾਂ ਨਾਲ। ਹਾਂਜੀ ਮੈਡਮ, ਕਿਹੋ ਜਿਹਾ ਲੱਗਦਾ ਤੁਹਾਨੂੰ ਜਿਹੜਾ ਅੱਜ ਦਾ ਤਿਉਹਾਰ ਮਨਾਇਆ ਗਿਆ, ਅੱਜ ਦੀ ਕਿੱਦਾਂ ਦੀ ਖੁਸ਼ੀ ਪ੍ਰਤੀਤ ਹੋਈ ਹੈ?
ਬਹੁਤ ਵਧੀਆ। ਅਸੀਂ ਸਾਰੇ ਹਰ ਸਾਲ ਇਕੱਠੇ ਹੁੰਨੇ ਤੀਆਂ ਤੇ, ਆਪਣਾ ਦੁੱਖ ਸੁੱਖ ਇੱਕ ਦੂਸਰੇ ਨਾਲ ਸਾਂਝਾ ਕਰਦੇ ਹਾਂ, ਕਿਉਂਕਿ ਜਦੋਂ ਸਾਡੀਆਂ ਬੇਟੀਆਂ ਵਿਆਹ ਕੇ ਸਹੁਰੇ ਘਰੇ ਚਲੇ ਜਾਂਦੀਆਂ ਆ ਤੇ ਉਹਨਾਂ ਨੂੰ ਕੋਈ ਨਾ ਕੋਈ ਬਹਾਨਾ ਚਾਹੀਦਾ ਆ ਆਪਣੇ ਪੇਕੇ ਘਰ ਆਉਣ ਦਾ, ਕਿਉਂਕਿ ਆਪਾਂ ਨਿੱਤ ਮਿਲਦੇ ਆ ਆਪਣੇ ਮਾਂ-ਬਾਪ ਨੂੰ, ਅਸੀਂ ਸਕੀਆਂ ਸਹੇਲੀਆਂ ਨੂੰ ਕਦੋਂ ਮਿਲਦੇ ਆ? ਅਸੀਂ ਆਪਣੀ ਲਾਈਫ ਦੇ ਵਿੱਚ ਬਹੁਤ ਬਿਜ਼ੀ ਹੋ ਚੁੱਕੇ ਆ। ਕੋਈ ਜੌਬ ਕਰ ਰਹੀ ਹੈ, ਕੋਈ ਬਿਜ਼ਨਸ ਕਰ ਰਹੀ ਹੈ, ਕੋਈ ਹਾਊਸ ਵਾਈਫ ਆ, ਆਪਣੇ ਵਾਸਤੇ ਸਾਡੇ ਕੋਲ ਟਾਈਮ ਨਹੀਂ। ਅਸੀਂ ਇਸ ਕਰਕੇ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ, ਹਰ ਸਾਲ ਮਨਾਉਂਦੇ ਹਾਂ। ਇਹ ਸਾਡਾ 11ਵਾਂ ਹੈ ਜੋ ਮਨਾ ਰਹੇ ਹਾਂ ਅਸੀਂ। ਤੇ ਸਾਡੇ ਅਸੀਂ ਖੁਸ਼ੀ ਦੇ ਮੌਕੇ ਦੇ ਉੱਤੇ ਐਮਐਲਏ ਸਾਹਿਬ ਵੀ ਆਏ ਸੀ, ਜੋ ਆਪਣੇ ਵੱਡੇ ਵੀਰ ਜੀ ਬੁੱਟਰ ਭਾਜੀ, ਆਪਣੇ ਵੱਡੇ ਵੀਰ ਜੀ ਗੁਪਤਾ ਸਾਹਿਬ ਜੀ ਤੇ ਛੋਟੇ ਵੀਰ ਜੀ ਬਹਿਲ ਸਾਹਿਬ ਜੀ, ਤੇ ਉਹਨਾਂ ਨੇ ਆ ਕੇ ਸਾਡੀ ਖੁਸ਼ੀ ਦਾ ਹੌਸਲਾ ਵਧਾਈ ਕੀਤਾ। Thank you.
ਸੋ ਇਹ ਸਨ ਮੈਡਮ ਵਿਸ਼ਨੂੰ ਜੀ, ਜਿਨ੍ਹਾਂ ਨੇ ਦੱਸਿਆ ਕਿ ਇੱਥੇ ਜੋ ਹਲਕਾ ਵਿਧਾਇਕ ਜਸਬੀਰ ਸਿੰਘ ਰਾਜਾ ਗਿੱਲ ਅਤੇ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਵੀ ਜਿਹੜੇ ਇਹਨਾਂ ਦਾ ਹੌਸਲਾ ਅਫਜ਼ਾਈ ਕਰਨ ਲਈ ਪਹੁੰਚੇ ਨੇ। ਔਰ ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਕਿ ਜਿਵੇਂ ਕਾਫੀ ਸੱਜੇ ਧਜੇ ਹੋਏ ਪੂਰੇ ਲਿਬਾਸ ਦੇ ਵਿੱਚ ਜਿਹੜੇ ਕਿ ਕਾਫੀ ਸੋਹਣੇ ਤਰੀਕੇ ਦੇ ਨਾਲ ਆਪਣੇ ਜੋ ਡੈਕੋਰੇਸ਼ਨ ਵੀ ਇੱਥੇ ਕੀਤੀ ਗਈ ਆ, ਉਹ ਵੀ ਵਧੀਆ ਕੀਤੀ ਗਈ ਹੈ ਬਖੂਬੀ। ਤੇ ਬੜੇ ਚਾਅ ਦੇ ਨਾਲ ਅੱਜ ਇੱਥੇ ਜੋ ਔਰਤਾਂ ਨੇ ਤੇ ਨਵ ਵਿਆਹੀਆਂ ਲੜਕੀਆਂ ਵੀ ਔਰ ਬੱਚੇ ਵੀ ਜਿਹੜੇ ਆ, ਉਹਨਾਂ ਵੱਲੋਂ ਭਾਗ ਲਿਆ ਗਿਆ। ਕੀ ਕਹਿੰਦੇ ਆ ਤੁਸੀਂ ਵੀ ਕਿੱਦਾਂ ਦਾ ਲੱਗਿਆ ਅੱਜ ਦੇ ਬਾਰੇ?
ਜੈਨ ਕਲੋਨੀ ਗੜ੍ਹਦੀਵਾਲਾ ਵਿੱਚ ਬੀਨਾ ਜੀ ਦੀ ਅਗਵਾਈ ਹੇਠ ਤੀਆਂ ਦਾ ਤਿਉਹਾਰ ਮਨਾਇਆ ਗਿਆ ਔਰ ਮੈਨੂੰ ਤਾਂ ਬਹੁਤ ਮਜ਼ਾ ਆਇਆ, ਬਹੁਤ ਇੰਜੋਏ ਕੀਤਾ ਅਸੀਂ। ਸਾਰੇ ਇਕੱਠੇ ਹੋ ਕੇ ਇੱਕ ਦੂਸਰੇ ਨੂੰ ਮਿਲੇ, ਜਿਹੜੇ ਕਦੀ ਕਦੀ ਮਿਲਦੇ ਆ, ਟਾਈਮ ਨਹੀਂ ਹੈ ਜਿਨ੍ਹਾਂ ਕੋਲ, ਉਹ ਵੀ ਅੱਜ ਇਸ ਤਿਉਹਾਰ ਤੇ ਮਿਲੇ ਔਰ ਫੁੱਲ ਇੰਜੋਏ ਕੀਤਾ, ਬਹੁਤ ਵਧੀਆ।
ਤੁਹਾਨੂੰ ਕਿੱਦਾਂ ਦਾ ਪ੍ਰਤੀਤ ਹੋਇਆ ਅੱਜ, ਜਿੱਦਾਂ ਅਸੀਂ ਰਲਦੇ ਆ, ਨੱਚਦੇ ਟੱਪਦੇ ਆ, ਕਿਤੇ ਕਿਤੇ ਇਦਾਂ ਦੇ ਮੌਕੇ ਹੁੰਦੇ ਨੇ ਤੇ ਜ਼ਿਆਦਾਤਰ ਜਿਹੜੇ ਵਿਆਹ ਸ਼ਾਦੀਆਂ ਉਹਨਾਂ ਦੇ ਵਿੱਚ ਇਹੋ ਜਿਹੇ ਨਾਚ ਹੁੰਦੇ ਨੇ, ਲੇਕਿਨ ਤੀਆਂ ਦਾ ਜਿਹੜਾ ਇੱਕ ਵੱਖਰਾ ਜਿਹਾ ਮਾਹੌਲ ਲੱਗਦਾ, ਕਿੱਦਾਂ ਦਾ ਤੁਹਾਨੂੰ ਮਹਿਸੂਸ
ਬਹੁਤ ਵਧੀਆ ਲੱਗਦਾ। ਬੀਨਾ ਆਂਟੀ ਦੀ ਮਿਹਰਬਾਨੀ ਨਾਲ ਤੇ ਜੈਨ ਕਲੋਨੀ ਦੀ ਮਿਹਰਬਾਨੀ ਨਾਲ ਇਹ ਬਹੁਤ ਵਧੀਆ ਪ੍ਰੋਗਰਾਮ ਸਾਨੂੰ 10 ਸਾਲ ਹੋ ਗਏ ਮਨਾਉਂਦਿਆਂ ਨੂੰ। ਇਹ ਸਾਰਾ ਬਹੁਤ ਵਧੀਆ, ਅਸੀਂ ਬਹੁਤ ਇੰਜੋਏ ਕਰਦੇ ਹਾਂ।
ਕਿੰਨਾ ਕੁ ਇੰਜੋਏ ਕੀਤਾ ਤੁਸੀਂ?
ਬਹੁਤ ਜ਼ਿਆਦਾ ਸਰ, ਇਹ ਤਾਂ ਬਹੁਤ ਤੀਆਂ ਤਿਉਹਾਰ ਮੈਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ।
ਕੀ ਕਹਿਣਾ ਤੁਹਾਡਾ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਤਿਆਰੀ ਹੈ, ਬਹੁਤ ਵਧੀਆ ਇੰਜੋਏ ਕਰਦੇ ਆ। ਅਸੀਂ ਕਦੀ ਸੋਚਿਆ ਨਹੀਂ ਸੀਗਾ ਕਿ ਅਸੀਂ ਇੰਨਾ ਵਧੀਆ ਅੱਗੇ ਜਾ ਕੇ ਕਰਾਂਗੇ, ਬਟ ਬਹੁਤ ਵਧੀਆ, ਬਹੁਤ ਬੈਸਟ।
ਤੋ ਬੱਚਿਆਂ ਵੱਲੋਂ ਵੀ ਇਹਦੇ ਵਿੱਚ ਦੇਖਿਆ ਜਾਵੇ ਤਾਂ ਪਰਫਾਰਮੈਂਸ ਕੀਤੀ ਗਈ ਹੈ ਔਰ ਵਧੀਆ ਪਰਫਾਰਮੈਂਸ ਕੀਤੀ ਹੈ। ਔਰ ਇੱਥੇ ਸਾਡੇ ਤੋਂ ਮਹਿਲਾਵਾਂ ਹੋਰ ਖੜੀਆਂ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਕੀ ਕਹਿੰਦੇ ਆ ਤੁਸੀਂ, ਦੱਸੋ ਕਿ ਕਿਉਂ ਤਿਉਹਾਰ ਜਿਹੜੇ?
ਬਹੁਤ ਵਧੀਆ ਲੱਗਾ। ਪਹਿਲੀ ਗੱਲ ਤਾਂ ਇਹ ਤਿਉਹਾਰ ਮਨਾਇਆ, ਬੀਨਾ ਆਂਟੀ ਦਾ ਬਹੁਤ ਬਹੁਤ thank you ਕਿ ਇਸ ਮੌਕੇ ਤੇ ਇਹਨਾਂ ਨੇ ਸਾਨੂੰ ਇਕੱਠਿਆਂ ਕੀਤਾ। ਆਪਾਂ ਸਾਰੀਆਂ ਸਹੇਲੀਆਂ, ਰਿਸ਼ਤੇਦਾਰ, ਭੈਣਾਂ ਇਕੱਠੀਆਂ ਹੋ ਕੇ ਇੰਜੋਏ ਕਰਦੀਆਂ ਆ। ਸਾਨੂੰ ਬਹੁਤ ਵਧੀਆ ਲੱਗਦਾ ਆ, ਖੂਬ ਮਸਤੀ ਕੀਤੀ ਆ।
ਇਹ ਜਿੱਦਾਂ ਕਿ ਤੁਸੀਂ ਹੱਥ ਦੇ ਵਿੱਚ ਪੱਖੀ ਫੜੀ ਹੋਈ ਆ ਤੇ ਇਹ ਵੀ ਇੱਕ ਕਹਿ ਸਕਦੇ ਹਾਂ ਜਿਹੜੀ ਸਾਡੀ ਪੁਰਾਤਨ ਚੀਜ਼ ਆ ਉਹਨੂੰ ਦਰਸਾਉਂਦੀ ਆ, ਜਿਹੜਾ ਸਾਡਾ ਸੱਭਿਆਚਾਰ ਆ ਉਹਨੂੰ ਦਰਸਾਉਂਦੀ ਆ। ਤੇ ਸੱਭਿਆਚਾਰ ਨਾਲ ਜੋੜਨ ਲਈ ਇਹੋ ਜਿਹੇ ਤਿਉਹਾਰ ਜਿਹੜੇ ਆ ਉਹ ਅਕਸਰ ਜਿਹੜੇ ਕਰਾਏ ਜਾਂਦੇ ਆ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਅਸੀਂ ਕਹਿਣਾ ਚਾਹੁੰਦੇ ਕਿ ਹੁਣ ਦੇ ਬੱਚਿਆਂ ਨੂੰ ਕੋਈ ਪਤਾ ਨਹੀਂ ਪੱਖੀ ਚੀਜ਼ ਕੀ ਆ, ਹਨਾ। ਇਹ ਪਹਿਲਾਂ ਹੀ ਸਾਨੂੰ ਪਤਾ ਕਿ ਜਦੋਂ ਗਰਮੀ ਦਾ ਸੀਜ਼ਨ ਆਉਂਦਾ ਸੀ, ਅਸੀਂ ਪੱਖੀਆਂ ਝੋਲਦੇ ਸੀਗੇ। ਸਾਨੂੰ ਅਸੀਂ ਆਪ ਆਪਣੇ ਹੱਥਾਂ ਨਾਲ ਬਣਾਉਂਦੇ ਸੀ, ਆਪ ਕਢਾਈ ਕੱਢਦੀਆਂ ਸੀਗੀਆਂ। ਅੱਜ ਦੀਆਂ ਬੱਚੀਆਂ ਨੂੰ ਕੋਈ ਪਤਾ ਨਹੀਂ। ਉਹਨਾਂ ਨੂੰ ਆਪਾਂ ਦਰਸਾਉਣਾ ਚਾਹੁੰਦੇ ਆ ਕਿ ਐਦਾਂ ਦਾ ਸਾਡਾ ਵਿਰਸਾ ਚੱਲ ਰਿਹਾ ਤੇ ਐਦਾਂ ਦੀ ਅਸੀਂ ਬਣਨ ਧੀਆਂ ਨੂੰ ਸਾਡੇ ਆਪਣੇ ਆਪਣੇ ਜਿਹੜੇ ਪ੍ਰੋਗਰਾਮ ਆ ਪਤਾ ਚੱਲੇ ਵੀ ਆਪਾਂ ਕੀ ਮਨਾਉਣਾ ਹੈ, ਕੀ ਨਹੀਂ ਮਨਾਉਣਾ। ਉਹਨਾਂ ਬੱਚਿਆਂ ਨੂੰ ਆਪਾਂ ਲੈ ਕੇ ਅਸੀਂ ਦੱਸਣਾ ਚਾਹੁੰਦੇ ਆ, ਦੱਸਿਆ ਆ ਕਿ ਆਪਾਂ ਕੀ ਕਰ ਰਹੇ ਆ, ਕਿੱਦਾਂ ਕਰਨਾ ਹੈ। ਤੇ ਬਹੁਤ ਖੁਸ਼ੀ ਮਨਾਈ ਹੈ, ਬਹੁਤ ਭੰਗੜੇ ਪਾਏ ਨੇ, ਬਹੁਤ ਸਜੀਆਂ ਧਜੀਆਂ ਆ, ਬਹੁਤ ਡਾਂਸ ਕੀਤਾ। ਆਪਾਂ ਪੂਰਾ ਸਾਲ ਦਾ ਇੰਤਜ਼ਾਰ ਕਰਦੇ ਆ ਕਿ ਕਦੋਂ ਸਾਵਣ ਮਹੀਨਾ ਆਵੇ ਤੇ ਆਪਾਂ ਡਾਂਸ ਕਰੀਏ।
ਸੋ ਬਹੁਤ ਇੰਜੋਏ ਇਹਨਾਂ ਵੱਲੋਂ ਕੀਤਾ ਗਿਆ ਔਰ ਬੜੀਆਂ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਜਿਹੜੀ ਆਪਣੀ ਗੱਲ ਰੱਖੀ ਆ। ਔਰ ਖਾਸ ਕਰਕੇ ਅੱਜ ਦੀ ਪੀੜ੍ਹੀ ਜਿਹੜੀ ਆ ਉਹ ਏਸੀ ਦੇ ਵਿੱਚ ਰਹਿਣਾ ਜਿਹੜੀ ਪਸੰਦ ਕਰਦੀ ਆ, ਲੇਕਿਨ ਜਿਹੜਾ ਪੁਰਾਤਨ ਵਿਰਸਾ ਸਾਡਾ ਪੰਜਾਬ ਦਾ ਜਿਹੜਾ ਉਹ ਸੱਭਿਆਚਾਰ ਆ, ਉਸ ਨੂੰ ਬਚਾਉਣ ਲਈ ਅੱਜ ਇਹਨਾਂ ਵੱਲੋਂ ਇਹ ਇੱਕ ਗੱਲ ਕਹੀ ਗਈ ਹੈ ਕਿ ਇਹ ਜੋ ਪੱਖੀਆਂ ਨੇ, ਇਹਨਾਂ ਨੂੰ ਹੱਥਾਂ ਦੇ ਨਾਲ ਵੀ ਬਣਾਇਆ ਜਾਂਦਾ ਸੀ ਤੇ ਝਾਲਰਾਂ ਲੱਗੀਆਂ ਪੱਖੀਆਂ ਤੇ ਵੱਖ-ਵੱਖ ਤਰ੍ਹਾਂ ਦੀਆਂ। ਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਇੱਥੇ ਇੱਕ ਸਜਾਵਟ ਦੇ ਵਿੱਚ ਵੀ ਚੀਜ਼ਾਂ ਰੱਖੀਆਂ ਗਈਆਂ ਨੇ, ਜਿਹਦੇ ਵਿੱਚ ਇਹ ਚੀਜ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਜੋ ਸਾਡੇ ਸੱਭਿਆਚਾਰ ਨਾਲ ਜੁੜੀਆਂ ਚੀਜ਼ਾਂ ਨੇ ਤੇ ਇਹ ਕਿਵੇਂ ਜਿੱਦਾਂ ਮਧਾਣੀ ਆ, ਮਧਾਣੀ ਬਣਾਈ ਗਈ ਆ। ਇਸੇ ਤਰੀਕੇ ਦੇ ਨਾਲ ਛੱਜ ਤੇ ਛੱਜ, ਚਰਖਾ ਤੇ ਜੋ ਆਪਣੇ ਗਾਗਰਾਂ ਨੇ ਤੇ ਇਸ ਤਰ੍ਹਾਂ ਦੇ ਜਿਹੜੇ ਦੇਖੋ ਪੁਰਾਣਾ ਜਿੱਦਾਂ ਪੀਪੇ ਹੁੰਦੇ ਸੀ, ਉਸ ਤਰੀਕੇ ਦਾ ਇੱਕ ਬਹੁਤ ਖੂਬਸੂਰਤ ਸਜਾਇਆ ਹੋਇਆ। ਸੋ ਸਜਾਵਟ ਜਿਹੜੀ ਆ ਉਹ ਬਹੁਤ ਹੀ ਵੱਖਰੇ ਢੰਗ ਦੀ ਕੀਤੀ ਗਈ ਆ ਔਰ ਦੇਖਣ ਨੂੰ ਮਿਲ ਰਿਹਾ ਕਿ ਸਾਰਿਆਂ ਦੇ ਵਿੱਚ ਬਹੁਤ ਜੋਸ਼ ਆ।
ਆਪਣੀਆਂ ਸਹੇਲੀਆਂ ਨੂੰ ਬਹੁਤ ਮਿਸ ਕੀਤਾ ਜਿਹੜੀਆਂ ਨਹੀਂ ਆਈਆਂ। ਉਹਨਾਂ ਦਾ ਮੈਨੂੰ ਬਹੁਤ ਦੁੱਖ ਲੱਗਿਆ ਕਿ ਅੱਜ ਤੀਆਂ ਦੇ ਤਿਉਹਾਰ ਤੇ ਉਹ ਸਾਨੂੰ ਮਿਲ ਨਹੀਂ ਪਾਏ। ਤੇ ਖਾਸ ਕਰਕੇ ਸੋਨੀਆ।
ਸੋ ਆਪਣੀਆਂ ਸਕੀਆਂ ਸਹੇਲੀਆਂ ਨੂੰ ਇਹਨਾਂ ਨੇ ਮਿਸ ਕੀਤਾ, ਜਿਹੜੀਆਂ ਕਿਸੇ ਕਾਰਨ ਇੱਥੇ ਨਹੀਂ ਪਹੁੰਚ ਸਕੀਆਂ।